ਪੰਜਾਬ ਸਰਕਾਰ ਦੇ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁੱਲਾਂਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਦੇ ਵੱਲੋਂ ਸਿਸਵਾਂ ਤੇ ਨਾਕਾ ਲਗਾਇਆ ਹੋਇਆ ਸੀ। ਹਰਿਆਣੇ ਦੇ ਤਿੰਨ ਵਿਅਕਤੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕੋਲੋਂ ਕਾਰ ਵੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਕੀ ਕੁਝ ਬਰਾਮਦ ਹੋਇਆ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਡੀਐਸਪੀ ਮੁੱਲਾ ਵੀ ਮੋਹਿਤ ਅਗਰਵਾਲ, ਜੋ ਕਿ ਪੱਤਰਕਾਰ ਵਾਰਤਾ ਕਰ ਰਹੇ ਨੇ, ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ।
ਵਿੱਚ ਨਸ਼ਾ ਲੈ ਕੇ ਪਹੁੰਚੇ ਸੀ ਔਰ ਗ੍ਰਿਫਤਾਰੀ ਜਿਹੜੀ ਉਹਨਾਂ ਦੀ ਹੋਈ ਹੈ, ਜਿਸ ਢੰਗ ਦੇ ਨਾਲ ਨਸ਼ੇ ਵਿਰੁੱਧ ਸਰਕਾਰ ਦੀ ਤਰਫੋਂ ਇੱਕ ਵੱਡੀ।
ਉਹੀ ਦੱਸਿਆ ਵੀ ਐਗਜ਼ੈਕਟ
ਇਨਫੋਰਮੇਸ਼ਨ ਆਈ ਸੀਗੀ।
ਉਹੀ ਗੀਅਰ ਬਾਕਸ ਜੀ। ਕੱਲ ਮੁੱਲਾਂਪੁਰ ਪੁਲਿਸ ਦੇ ਦੁਆਰਾ ਜੀ ਇੱਕ FIR lodge ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਤਿੰਨ ਦੋਸ਼ੀ ਜਿਹੜੇ ਫੜੇ ਨੇ। FIR number 85 ਜਿਹੜੀ ਹੈ ਮੁੱਲਾਂਪੁਰ ਚ ਲੌਜ ਹੋਈ ਹੈ ਅੰਡਰ ਸੈਕਸ਼ਨ 21 NDPS act, ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ। ਪ੍ਰਵੀਨ ਕੁਮਾਰ ਪੁੱਤਰ ਗੁਰਦੇਵ, ਵਿਨੇ ਕੁਮਾਰ ਪੁੱਤਰ ਰਵਿੰਦਰ ਅਤੇ ਬੀਰ ਸਿੰਘ ਪੁੱਤਰ ਗੁਰਦਾਸ। ਇਹ ਤਿੰਨੋਂ ਜਣੇ ਜਿਹੜੇ ਹੈਗੇ ਨੇ ਕੋਨਾ ਪਿੰਡ ਦੇ ਰਹਿਣ ਵਾਲੇ ਨੇ। ਇਹ ਪਿੰਜੌਰ ਥਾਣੇ ਦੇ ਵਿੱਚ ਹਰਿਆਣੇ ਦੇ ਵਿੱਚ ਹੈ, ਉੱਥੋਂ ਦੇ ਇਹ ਰਹਿਣ ਵਾਲੇ ਨੇ ਜੀ।
ਤੇ ਸਰ, ਕੀ ਕੁਝ ਬਰਾਮਦ ਹੋਇਆ ਇਹਨਾਂ ਕੋਲੋਂ ਜੀ?
ਇਹਨਾਂ ਕੋਲੋਂ ਜਿਹੜਾ ਹੈ ਸਾਨੂੰ 200 ਗ੍ਰਾਮ ਜਿਹੜੀ ਹੈਗੀ ਹੈ ਜੀ ਹੈਰੋਇਨ ਤੇ ਨਾਲ ਜਿਹੜੇ ਹੈ 153 ਨਸ਼ੀਲੇ ਕੈਪਸੂਲ ਇਹ ਬਰਾਮਦ ਹੋਏ ਨੇ i20 ਕਾਰ ਦੇ ਵਿੱਚ।
ਸਰ, ਇਹ ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ, ਹਰਿਆਣੇ ਤੋਂ ਲਿਆ ਕੇ ਸਪਲਾਈ ਕਰਦੇ ਸੀ ਚਿੱਟਾ?
ਦੇਖੋ, ਇਹਦੇ 'ਚ ਜੀ ਸਾਡੀ ਹਜੇ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਹੋਈ ਹੈ, ਰਾਤ ਅਸੀਂ ਜਿਹੜੇ ਹੈਗੇ ਨੇ ਇਹ ਰਾਉਂਡ ਅਪ ਕੀਤੇ ਨੇ ਕੱਲ੍ਹ ਸ਼ਾਮੀ ਰਾਤ ਨੂੰ। ਉਸ ਤੋਂ ਬਾਅਦ FIR lodge ਕਰਕੇ ਹੁਣ ਸਾਰਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਕੀ ਇਹਨਾਂ ਦਾ ਨੈਟਵਰਕ ਹੈ, ਕਿਸ ਤਰੀਕੇ ਦੇ ਨਾਲ ਇਹ ਚੱਲਦਾ ਸੀਗਾ। ਇਹਨਾਂ ਨੇ ਜਿਹੜਾ ਹੈ ਸਾਨੂੰ ਇਨਫੋਰਮੇਸ਼ਨ ਬੇਸਡ ਜਿਹੜੀ ਹੈਗੀ ਹੈ ਇਨਪੁਟ ਆਈ ਸੀਗੀ, ਬੜੀ ਸਪੈਸੀਫਿਕ ਇਨਪੁਟ ਸੀਗੀ। ਸਾਨੂੰ ਸਿੱਧਾ ਹੀ ਜਿਹੜਾ ਹੈਗਾ ਅਸੀਂ ਆਪਣੇ ਨੰਬਰ ਜਨਤਕ ਕੀਤੇ ਹੋਏ ਨੇ ਪਬਲਿਕ ਦੇ ਵਿੱਚ, ਲੋਕਾਂ ਤੱਕ ਅਸੀਂ ਆਪਣਾ ਜਿਹੜਾ ਹੈਗੇ ਆਪਣੇ ਨੰਬਰ ਸਰਕਾਰੀ ਉਹ ਸ਼ੇਅਰ ਕੀਤੇ ਹੋਏ ਨੇ। ਉਸੇ ਤਰੀਕੇ ਦੇ ਤਹਿਤ ਹੀ SHO ਸਾਹਿਬ ਨੂੰ ਸਿੱਧੀ ਉਹ ਕਾਲ ਮੌਸੂਲ ਹੋ ਗਈ ਸੀ ਇਹਦੇ ਵਿੱਚ ਕਿ ਸਾਨੂੰ ਜਿਹੜਾ ਹੈਗਾ ਕਿ ਆਹ ਬੰਦਾ ਹੈ, ਆਹ ਗੱਡੀ ਹੋਏਗੀ, ਥੋੜੇ ਨੰਬਰ ਉਹਦੇ ਦੱਸਦੇ ਸੀਗੇ ਵੀ ਇੱਧਰ ਦੀ ਜਾ ਰਹੀ ਹੈ, ਕਿਉਂਕਿ ਬੱਦੀ ਇੱਧਰ ਦੀ ਰਸਤਾ ਜਿਹੜਾ ਪੈਂਦਾ ਹੈ। ਸਾਨੂੰ ਇਨਫੋਰਮੇਸ਼ਨ ਆਈ, ਅਕੋਰਡਿੰਗਲੀ ਅਸੀਂ ਇਮੀਡੀਏਟਲੀ ਜਿਹੜਾ ਹੈਗਾ SHO ਸਾਹਿਬ ਹੋਰਾਂ ਨੇ ਨਾਕਾ ਆਪਣਾ ਪਲੇਸ ਕੀਤਾ।
ਤੇ ਉਹ ਗੱਡੀ ਮਿਲ ਗਈ। ਜਿਸ ਤਰੀਕੇ ਦੀ ਇਨਫੋਰਮੇਸ਼ਨ ਸੀ, ਉਸੇ ਤਰੀਕੇ ਦੇ ਨਾਲ ਅਸੀਂ ਉਹਨੂੰ ਜਦੋਂ ਚੈੱਕ ਕੀਤਾ ਤਾਂ ਸਾਨੂੰ ਉਹਦੇ ਵਿੱਚੋਂ ਰਿਕਵਰੀ ਵੀ ਹੋ ਗਈ। ਸੋ ਇਹ ਸਾਡੀ ਜਿਹੜੀ ਹੈਗੀ ਪਬਲਿਕ ਪਾਰਟੀਸਪੇਸ਼ਨ ਦੇ ਵਿੱਚੋਂ ਇੱਕ ਬੜਾ ਵਧੀਆ ਜਿਹੜਾ ਹੈਗਾ ਇਹ ਹੈਗਾ ਕਿ ਲੋਕਾਂ ਨੇ ਸਾਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਉਹਦੇ ਬੇਸ ਤੇ ਸਾਨੂੰ ਇਹ ਰਿਕਵਰੀ ਹੋਈ ਹੈ।
ਕਿਆ ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਦਰਜ ਹੋਏ?
ਇਹਨਾਂ ਦੇ ਜੀ ਪਹਿਲਾਂ ਜਿਹੜਾ ਹੈਗਾ ਹਜੇ ਤੱਕ ਜੋ ਸਾਨੂੰ ਪਤਾ ਲੱਗਿਆ, ਇੱਕ ਵਿਜੀਲੈਂਸ ਦੀ FIR ਦਰਜ ਹੈ ਇਹਨਾਂ ਦੇ ਵਿੱਚ ਇੱਕ ਦੋਸ਼ੀ ਦੇ ਉੱਤੇ, ਤੇ ਉਹ ਜਿਹੜਾ ਹੈ ਇੱਥੇ ਮੋਹਾਲੀ ਵਿਜੀਲੈਂਸ ਦੇ ਵਿੱਚ ਹੀ ਦਰਜ ਹੈ। ਬਾਕੀ ਜੋ ਹੈ ਇਹਨਾਂ ਦਾ ਹਜੇ ਰਿਕਾਰਡ ਸਾਰਾ ਅਸੀਂ ਦੇਖ ਰਹੇ ਹਾਂ।
ਤੇ ਜਿਸ ਤਰ੍ਹਾਂ ਪਹਿਲਾਂ ਜੇ ਕੋਈ ਨਸ਼ੇ ਵਾਲਾ ਪਕੜਿਆ ਜਾਂਦਾ ਤਾਂ ਉਹਦੀ ਪ੍ਰਾਪਰਟੀ ਨੂੰ ਜਿਹੜਾ ਢਾਹ ਢਾਹ ਦਿੱਤਾ ਜਾਂਦਾ ਤਾਂ ਕਿਆ ਉਹੀ ਜਿਹੀ ਕਾਰਵਾਈ ਇਹਨਾਂ ਦੇ ਉੱਤੇ ਵੀ ਹੋਵੇਗੀ ਜੀ?
ਦੇਖੋ ਜੀ, ਜਿਹੜਾ ਇਹ ਨਾ ਇੱਕ ਪ੍ਰੋਸੀਜਰ ਹੁੰਦਾ ਹੈ, ਜਿਹੜਾ ਵੀ ਤੁਸੀਂ ਕਹਿ ਰਹੇ ਹੋ, ਉਹ ਸਾਰਾ ਪ੍ਰੋਸੀਜਰ ਇੱਕ ਡਿਊ ਪ੍ਰੋਸੈਸ ਫੋਲੋ ਕਰਕੇ ਹੁੰਦਾ ਹੈ। ਇਹ ਹਜੇ ਅਕਿਊਜ਼ਡ ਫੜੇ ਨੇ, ਇਹਨਾਂ ਦੀ ਪ੍ਰਾਪਰਟੀ ਵੀ ਆਇਡੈਂਟੀਫਾਈ ਕੀਤੀ ਜਾਏਗੀ। ਅਗਰ ਉਹ ਸਾਰਾ ਇਹ ਕ੍ਰਾਈਟੇਰੀਆ ਦੇ ਵਿੱਚ ਫਾਲ ਕਰਦੇ ਨੇ ਜੀ, ਤਾਂ ਅਕੋਰਡਿੰਗਲੀ ਐਕਸ਼ਨ ਉਹਦੇ ਤੇ ਵੀ ਲਿੱਤਾ ਜਾਏਗਾ।
ਹੁਣ ਤੱਕ ਇਹਨਾਂ ਨੇ ਮੰਨਿਆ ਕਿ ਕਿੱਥੇ ਸਪਲਾਈ ਕਰਦੇ ਸੀ? ਜਿਵੇਂ ਯੂਨੀਵਰਸਿਟੀ ਵੀ ਨੇ ਨੇੜੇ, ਕਾਲਜ ਵੀ ਨੇ, ਕਿ ਉੱਥੇ ਟਾਰਗੇਟ ਕਰਦੇ ਸੀ ਸਟੂਡੈਂਟਾਂ ਨੂੰ, ਉੱਥੇ ਸਪਲਾਈ ਕਰਦੇ ਸੀ?
ਜੀ। ਹਜੇ ਤੱਕ ਕੋਈ ਇਹੋ ਜਿਹੀ ਗੱਲ ਆਈ ਨਹੀਂ ਹੈ ਜੀ। ਹਜੇ ਮਤਲਬ ਅਸੀਂ ਇਹਨਾਂ ਦਾ ਰਿਮਾਂਡ ਅੱਜ ਜਿਹੜਾ ਹੈਗਾ ਪੇਸ਼ ਕਰਕੇ ਲਵਾਂਗੇ, ਤਾਂ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਜੋ ਖੁਲਾਸੇ ਹੋਣਗੇ, ਉਹ ਤੁਹਾਨੂੰ ਅਸੀਂ ਦੁਬਾਰਾ ਜਿਹੜਾ ਹੈਗਾ ਬਰੀਫ ਕਰਾਂਗੇ ਇਹਦੇ ਬਾਰੇ।
ਕਿਸੇ ਪਿੰਡ ਦੇ ਵਿੱਚ ਸਪਲਾਈ ਕਰਨ ਜਾ ਰਹੇ ਸੀ ਜੀ?
ਹਜੇ ਤੱਕ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ। ਸਾਨੂੰ ਇਹ ਸਿਸਵਾਂ ਕੋਲੇ ਜਿਹੜੇ ਹੈਗੇ ਨੇ ਮਿਲੇ ਨੇ, ਇਹ ਹੈਗੇ ਨੇ ਉੱਧਰ ਬੱਦੀ ਸਾਈਡ ਤੋਂ, ਜਿਹੜਾ ਪੰਜੌਰ ਥਾਣੇ ਦੇ ਵਿੱਚ ਕੋਨਾ ਦੇ ਰਹਿਣ ਵਾਲੇ। ਹੁਣ ਕਿੱਥੋਂ ਸਪਲਾਈ ਕਰਕੇ ਆਏ ਸੀਗੇ ਜਾਂ ਕਰਨ ਜਾ ਰਹੇ ਸੀਗੇ, ਇਹਨਾਂ ਦੇ ਬੈਕਵਰਡ ਲਿੰਕ ਕੀ ਸੀਗਾ, ਫਾਰਵਰਡ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀਗੇ, ਕਿ ਪੈਡਲਿੰਗ ਦੇ ਵਿੱਚ ਕੌਣ ਇਨਵੋਲਵ ਸੀਗੇ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਲੈ ਕੇ ਆਵਾਂਗੇ।
ਪਕੜੇ ਕਿੱਥੋਂ ਗਏ ਜੀ ਇਹ?
ਹਾਂਜੀ, ਇਸ ਸਿਸਵਾਂ ਕੋਲੇ ਜਿਹੜੇ ਹੈਗੇ ਨੇ ਜੀ, ਅਸੀਂ ਰਾਉਂਡ ਅਪ ਕੀਤੇ ਨੇ ਜੀ,
ਕਿੱਥੋਂ?
ਇਹ ਤਿੰਨੇ ਹੈ ਕਿ ਨੈਟਵਰਕ ਇਹਨਾਂ ਦਾ ਕਾਫੀ ਵੱਡਾ ਹੋਣਾ ਜੀ, ਕਿਉਂਕਿ ਨਸ਼ਿਆਂ ਦਾ ਕਾਰੋਬਾਰ ਜੇ ਤੁਸੀਂ ਗੱਲ ਕਰੀਏ ਬਹੁਤ ਜ਼ਿਆਦਾ ਹੋਇਆ ਵਾ।
ਸਿਸਵਾਂ ਰੋਡ ਤੇ।
ਇਹ ਤਿੰਨੇ ਹੈ ਕਿ ਹੋਰ ਵੀ ਇਹਨਾਂ ਦੇ ਵਿੱਚ ਇਨਵੋਲਵ ਹੋਣਗੇ ਜੀ?
ਦੇਖੋ, that is matter of investigation ਜੀ। ਤਿੰਨ ਕਿਉਂ? ਜੇ ਤਾਂ ਹੁਣ ਦੇਖੋ, ਜੇ 200 ਗ੍ਰਾਮ ਹੈਰੋਇਨ ਹੈ, ਕਿਤੋਂ ਤੋਂ ਆਈ ਹੋਏਗੀ, ਉਹ ਕਿਤੋਂ ਆਈ ਹੈ ਤੇ ਕਿਤੇ ਜਾ ਵੀ ਰਹੀ ਹੋਏਗੀ ਕਿਤੇ, ਕਿਉਂਕਿ ਉਹਨੇ ਕੰਜ਼ਿਊਮ ਵੀ ਹੋਣਾ ਤੇ ਕਿਤੋਂ ਪਿੱਛੋਂ ਵੀ ਉਹਦਾ ਨੈਟਵਰਕ ਹੋਏਗਾ, ਤਾਂ ਉਹ ਸਾਰੀਆਂ ਦੋਨੋਂ ਚੀਜ਼ਾਂ ਨੂੰ ਜਿਹੜਾ ਹੈਗਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੀ।
ਜੇ ਅਗਰ ਕੋਈ ਉਰੇ ਲਾਗ ਪਾਸ ਦਾ ਕੋਈ ਵਿੱਚ ਪਾਇਆ ਜਾਂਦਾ, ਕਿ ਉਹਦੇ ਉੱਤੇ ਕਾਰਵਾਈ ਹੋਵੇਗੀ? ਉਹਨਾਂ ਦੇ ਮਕਾਨ ਵੀ ਗਿਰੇ ਜਾਣਗੇ ਜਿਸ ਤਰ੍ਹਾਂ ਪਹਿਲਾਂ ਗਿਰੇ ਹੈ ਜੀ?
ਦੇਖੋ, ਇਹ ਤਾਂ ਪੁੱਛਣ ਵਾਲੀ ਗੱਲ ਨਹੀਂ ਹੈ ਜੀ। This is but obvious, this is matter of investigation. ਇਹ 'ਚ ਕੋਈ ਨਵੀਂ ਗੱਲ ਨਹੀਂ ਹੈ, ਇਹ ਤਾਂ ਸਾਡਾ ਪ੍ਰੋਸੈਸ ਹੈ, ਹੋਏਗਾ ਹੀ ਇਹ ਤਾਂ ਜੀ।
ਜਿਹੜੇ ਹਰਿਆਣੇ ਤੋਂ ਨਸ਼ਾ ਤਸਕਰ ਤੁਸੀਂ ਫੜੇ ਆ, ਉਹਨਾਂ ਦੀ ਇੱਕ ਅਨਿਲ ਵਿਜ ਜੋ ਹਰਿਆਣੇ ਦਾ ਮੰਤਰੀ ਆ, ਉਸ ਦੇ ਨਾਲ ਇੱਕ ਫੋਟੋ ਵਾਇਰਲ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ ਜੀ। ਸਾਡਾ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਹ 'ਚ ਅਗਰ ਕੋਈ ਚੀਜ਼ ਆਊਗੀ ਤਾਂ ਤੁਹਾਨੂੰ ਦੱਸਿਆ ਜਾਊਗਾ।
ਕਿਆ ਲੱਗਦਾ ਹੈ ਵੀ ਹਰਿਆਣੇ ਦੇ ਮੰਤਰੀ ਵੀ ਇਨਵੋਲਵ ਹੋਣਗੇ ਜੀ ਜਿਹੜੇ?
ਦੇਖੋ, ਮੈਂ ਤੁਹਾਨੂੰ ਕੋਈ ਪੋਲੀਟੀਕਲ ਸਟੇਟਮੈਂਟ ਦੇਣੀ ਨਹੀਂ ਚਾਹੂੰਗਾ ਜੀ। ਪਬਲਿਕ ਫਿਗਰਸ ਹੁੰਦੀਆਂ ਨੇ, ਪਬਲਿਕ ਫਿਗਰ ਨਾਲ ਕੋਈ ਵੀ ਬੰਦਾ ਕਿਤੇ ਵੀ ਕੋਈ ਫੋਟੋ ਖਿਚਾ ਸਕਦਾ ਹੈਗਾ। ਕੱਲ੍ਹ ਨੂੰ ਅਸੀਂ ਵੀ ਕਿਤੇ ਖੜੇ ਹੋ ਸਕਦੇ ਹਾਂ ਕਿਸੇ ਰੈਲੀ ਦੇ ਧਰਨੇ ਦੇ ਉੱਤੇ, ਕੋਈ ਵੀ ਬੰਦਾ ਆ ਕੇ ਜਾ ਸਕਦਾ ਹੈ। ਕਿਸੇ ਨਾਲ ਕਿਸੇ ਦਾ ਕੋਈ ਪਰਸਨਲ ਰਿਲੇਸ਼ਨ ਹੈ ਜਾਂ ਕੋਈ ਬੰਦਾ ਉਹਨੂੰ ਫਾਈਨੈਂਸ ਕਰਦਾ ਹੈ ਜਾਂ ਕੁਝ ਕਰਦਾ ਹੈ, that is a matter of investigation, but ਕੋਈ ਫੋਟੋ ਵਾਇਰਲ ਹੋਈ ਹੈ, ਮੈਨੂੰ ਉਹਦੀ ਕੋਈ ਜਾਣਕਾਰੀ ਨਹੀਂ ਹੈ।
ਜੇ ਅਗਰ ਤੁਹਾਡੇ ਤੱਕ ਉਹ ਆਂਦੀ ਹੈ ਤਾਂ ਉਸ ਦੀ ਜਾਂਚ ਕੀਤੀ ਜਾਵੇਗੀ ਜੀ?
ਅਸੀਂ ਜੀ ਆਪਣੇ ਕੇਸ ਦੀ ਜਿਹੜੀ ਹੈਗੀ ਹੈ ਜਾਂਚ ਪ੍ਰੋਪਰ ਹੀ ਕਰਾਂਗੇ।
ਕੀ ਲੱਗਦਾ ਸਰ, ਕੋਈ ਵੱਡਾ ਨੈਕਸਸ ਹੈ ਇਹਦੇ ਪਿੱਛੇ ਜਾਂ ਫਿਰ ਇਹ ਛੋਟਾ ਮੋਟਾ ਗਰੋਹ ਹੈ? ਕਿੱਥੋਂ ਲੱਗਦਾ ਹੈ?
ਦੇਖੋ ਜੀ, ਜਿਸ ਤਰੀਕੇ ਦੀ ਰਿਕਵਰੀ ਹੈ, ਉਸ ਅਕੋਰਡਿੰਗਲੀ ਜਿਹੜਾ ਹੈਗਾ ਇਹਦਾ ਪੂਰਾ ਡਿਟੇਲ ਚ ਇਨਵੈਸਟੀਗੇਸ਼ਨ ਕੀਤੀ ਜਾਏਗੀ। ਫਿਰ ਦੇਖਿਆ ਜਾਏਗਾ ਇਹਦੇ ਵਿੱਚ ਸੱਚਾਈ ਕੀ ਹੈ, ਪਿੱਛੇ ਕੌਣ ਹੈ ਜਿਹੜਾ ਹੈਗਾ, ਕਿਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਨੇ, ਉਹ ਸਾਰਾ ਕੁਝ ਵੈਰੀਫਾਈ ਕੀਤਾ ਜਾਏਗਾ ਜੀ।
ਸੁਣ ਹੀ ਲਿਆ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਜਿਹੜੀ ਹੈ ਛੇੜੀ ਗਈ ਹੈ। ਉਸੀ ਦੇ ਤਹਿਤ ਸਿਸਵਾਂ ਤੇ ਇੱਕ ਮੁਖਬਰ ਦੀ ਇਤਲਾਹ ਤੋਂ ਨਾਕਾ ਲਗਾਇਆ ਤੇ ਤਿੰਨ ਵਿਅਕਤੀ ਜਿਹੜੇ ਹਰਿਆਣੇ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਕਾਰ ਵੀ ਉਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ। 200 ਗ੍ਰਾਮ ਹੈਰੋਇਨ ਅਤੇ 153 ਨਸ਼ੀਲੇ ਕੈਪਸੂਲ ਜਿਹੜੇ ਨੇ ਉਹ ਬਰਾਮਦ ਹੋਏ ਨੇ। ਕਹਿੰਦੇ ਨੇ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇੱਕ ਗੱਲ ਹੋਰ ਜਿਹੜੀ ਗੌਰ ਕਰਨਯੋਗ ਗੱਲ ਹੈ ਕਿ ਹਰਿਆਣੇ ਦੇ ਟਰਾਂਸਪੋਰਟ ਮੰਤਰੀ ਅਨਿਲ ਵਿਜ ਦੇ ਨਾਲ ਜਿਹੜੀ ਹੈ ਇਹਨਾਂ ਇੱਕ ਨਸ਼ਾ ਤਸਕਰ ਦੀ ਜਿਹੜੀ ਹੈ ਫੋਟੋ ਵੀ ਬੜੀ ਤੇਜ਼ੀ ਦੇ ਨਾਲ ਜਿਹੜੀ ਹੈ ਵਾਇਰਲ ਹੋ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਿਆ ਰਾਜਨੀਤੀ ਦੀ ਸ਼ਹਿ ਦੇ ਵਿੱਚ ਇਹ ਨਸ਼ਾ ਤਸਕਰ ਜਿਹੜੇ ਨੇ ਆਪਣੇ ਪੈਰ ਪਸਾਰ ਰਹੇ ਨੇ ਜਾਂ ਕੁਝ ਹੋਰ ਹੀ ਨਿਕਲੇਗਾ ਸਿੱਟਾ। ਫਿਲਹਾਲ ਮੁੱਲਾਂਪੁਰ ਦੇ ਡੀਐਸਪੀ ਮੋਹਿਤ ਅਗਰਵਾਲ ਨੇ ਕਹਿ ਦਿੱਤਾ ਹੈ ਕਿ ਇਸ ਫੋਟੋ ਵੀ ਜਿਹੜੀ ਹੈ ਮੰਤਰੀ ਦੇ ਨਾਲ, ਹਰਿਆਣੇ ਦੇ ਅਨਿਲ ਵਿਜ ਜੋ ਟਰਾਂਸਪੋਰਟ ਮੰਤਰੀ ਨੇ, ਉਹਨਾਂ ਦੇ ਨਾਲ ਜਿਹੜੀ ਇਹ ਵਾਇਰਲ ਹੋਈ ਹੈ, ਉਸ ਦੀ ਵੀ ਜਿਹੜੀ ਹੈ ਜਾਂਚ ਕੀਤੀ ਜਾਵੇਗੀ। ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ ਕਿਸੇ ਨੂੰ ਵੀ ਜਿਹੜਾ ਹੈ ਬਖਸ਼ਿਆ ਨਹੀਂ ਜਾਵੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।